ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਦੇ ਮੁਖੀ ਭਾਈ ਗੁਰਇਕਬਾਲ ਸਿੰਘ ਜੀ ਅਤੇ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਜਪ ਤਪ ਸਮਾਗਮ ਵਿੱਚ ਹਾਜ਼ਰੀ ਭਰਨ ਆਈਆਂ ਸੰਗਤਾਂ ਲਈ ਮੈਡੀਕਲ ਕੈਂਪ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰਾਂ ਦੀ ਸੇਵਾ ਹਰ ਐਤਵਾਰ ਚਾਟੀਵਿੰਡ ਚੌਂਕ ਵਿਖੇ ਕੀਤੀ ਜਾਂਦੀ ਹੈ। ਉੱਥੇ ਹੀ ਟਰੱਸਟ ਵੱਲੋਂ ਸੰਗਤ ਦੇ ਵਾਹਨਾਂ ਦੀ ਪਾਰਕਿੰਗ ਦਾ ਪ੍ਰਬੰਧ ਅਤੇ ਸੰਗਤ ਦੀ ਸਹੂਲਤ ਲਈ ਬਾਥਰੂਮਾਂ ਦੇ ਪ੍ਰਬੰਧ ਵੀ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਵੱਲੋਂ ਹਰ ਹਫ਼ਤੇ ਕੀਤੇ ਜਾਂਦੇ ਹਨ। ਇਹ ਸਾਰੇ ਪ੍ਰਬੰਧ ਟਰੱਸਟ ਵੱਲੋਂ ਵੱਖ-ਵੱਖ ਟੀਮਾਂ ਦੇ ਤੌਰ ਤੇ ਕੀਤੇ ਜਾਂਦੇ ਹਨ ਅਤੇ ਟੀਮਾਂ ਦੇ ਸਾਰੇ ਮੈਂਬਰ ਹੀ ਇਸ ਸੇਵਾ ਨੂੰ ਆਪਣੀ ਡਿਊਟੀ ਸਮਝ ਕੇ ਪੂਰੀ ਤਨਦੇਹੀ ਨਾਲ ਨਿਭਾਉਂਦੇ ਹਨ। ਇਸ ਦੌਰਾਨ ਮੈਨੇਜਰ ਪਰਮਜੀਤ ਸਿੰਘ ਗੋਲਡੀ ਵੀਰ ਜੀ, ਗੁਰਪ੍ਰੀਤ ਸਿੰਘ ਚਾਹਤ, ਦਲਬੀਰ ਸਿੰਘ, ਡਾਕਟਰ ਅਦਿਤੀ, ਗੁਰਵਿੰਦਰ ਸਿੰਘ ਸ਼ਾਲੂ ਵੀਰ ਜੀ, ਲੱਕੀ ਵੀਰ ਜੀ, ਜੋਗਿੰਦਰ ਸਿੰਘ, ਰਵਿੰਦਰ ਸਿੰਘ ਅਤੇ ਬੰਟੀ ਵੀਰ ਜੀ ਸਣੇ ਸਾਰੇ ਮੈਂਬਰਾਂ ਨੇ ਇਹ ਸੇਵਾ ਨਿਭਾਈ।
ਇਹ ਗੁਰੂ ਦੀ ਕਿਰਪਾ ਨਾਲ ਬੀਬੀ ਕੌਲਾਂ ਜੀ ਭਲਾਈ ਕੇਂਦਰ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਆਈਆਂ ਵਾਸਤੇ ਬਾਬਾ ਦੀਪ ਸਿੰਘ ਜੀ ਦੇ ਅਸੀਸਾਂ ਖੁਸ਼ੀਆਂ ਲੈਣ ਲਈ ਲੰਗਰ ਲਗਾਇਆ ਜਾਂਦਾ ਹਰ ਐਤਵਾਰ, ਜਿਸ ਵਿੱਚ ਸਵੇਰ ਤੋਂ ਸ਼ੁਰੂ ਹੋ ਜਾਂਦਾ ਹੈ ਮੈਗੀ ਦਾ ਲੰਗਰ। ਅੱਜ ਚਾਵਲ ਛੋਲੇ ਬਣੇ ਨੇ, ਸਮਾਪਤੀ ਤੇ ਕੜ੍ਹੀ ਚਾਵਲ ਦਾ ਲੰਗਰ ਲੱਗੇਗਾ। ਇਸ ਦੇ ਨਾਲ ਦਵਾਈਆਂ ਦਾ ਵੀ ਕੈਂਪ ਲੱਗਾ ਹੈ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ, ਜਿਹੜੀਆਂ ਸੰਗਤਾਂ ਲਈ ਗਰਮੀ ਦੇ ਦੌਰਾਨ ਇੰਨੀ ਜਿਹੜੀ ਤਪਦੀ ਪਈ ਗਰਮੀ ਦੇ ਵਿੱਚ ਠੰਡੇ ਜਲ ਦੀ ਸੇਵਾ, ਮਿੱਠੇ ਜਲ ਦੀ ਸੇਵਾ, ਉਹ ਵੀ ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਚੱਲ ਰਹੀ ਹੈ ਗੁਰੂ ਦੀ ਕਿਰਪਾ ਦੇ ਨਾਲ।
ਚੁਪਹਿਰੇ ਦੀ ਸੰਗਤ ਦੀ ਸੇਵਾ ਲਈ ਜੋ ਹਰ ਹਫ਼ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣ, ਉਹਨਾਂ ਦੀ ਸੰਗਤ ਦੀਆਂ ਅਸੀਸਾਂ ਪ੍ਰਾਪਤ ਕਰਨ ਲਈ ਜੋ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਭਾਈ ਹਰਵਿੰਦਰਪਾਲ ਸਿੰਘ ਲਿਟਲ ਜੀ ਵੱਲੋਂ ਸੰਗਤ ਦੀ ਸਹੂਲਤ ਲਈ ਮੈਡੀਕਲ ਕੈਂਪ, ਜਿਸ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ ਤੇ ਲਿਟਲ ਵੀਰ ਜੀ ਵੱਲੋਂ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਸੰਗਤ ਦੀ ਸਹੂਲਤ ਲਈ ਫ੍ਰੀ ਪਾਰਕਿੰਗ ਦੀ ਸੇਵਾ ਚੱਲ ਰਹੀ ਹੈ, ਉੱਥੇ ਹੀ ਇੱਕ ਵਿਸ਼ੇਸ਼ ਉਪਰਾਲਾ ਜੋ ਲੰਗਰ ਪੈਕਿੰਗ ਕਰਕੇ ਜਦੋਂ ਸੰਗਤ ਚੁਪਹਿਰੇ ਤੋਂ ਬਾਅਦ ਸਮਾਪਤੀ ਤੋਂ ਉਪਰੰਤ ਜਦੋਂ ਘਰਾਂ ਵੱਲ ਜਾਂਦੀ ਹੈ ਤਾਂ ਬੱਸਾਂ ਦੇ ਵਿੱਚ ਪੈਕਿੰਗ ਕਰਾਈ ਜਾਂਦੀ ਹੈ। ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਹਨ। ਭਾਈ ਸਾਹਿਬ ਵੱਲੋਂ ਸਿਰਫ ਇਹ ਸੇਵਾਵਾਂ ਤਦ ਹੀ ਚੱਲ ਰਹੀਆਂ ਕਿ ਸੰਗਤ ਦੀ ਸੇਵਾ ਕਰ ਸਕੀਏ ਤੇ ਦਾਸ ਆਸ ਕਰਦਾ ਹੈ, ਐਸੇ ਤਰ੍ਹਾਂ ਧੰਨ ਬਾਬਾ ਦੀਪ ਸਿੰਘ ਜੀ, ਧੰਨ ਉਹਨਾਂ ਦੀਆਂ ਸੰਗਤਾਂ ਦੀਆਂ ਅਸੀਂ ਖੁਸ਼ੀਆਂ ਲੈ ਸਕੀਏ।